ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਮੈਨੂੰ ਲੈ ਜਾਓ ਇੱਥੋਂ।
ਉਹ ਮੈਂ ਨਹੀਂ ਲੈ ਕੇ ਜਾਣਾ, ਠੀਕ ਹੈ ਨਾ? ਸਭ ਕੁਝ ਦੱਸ ਦੇ, ਫੇਰ ਵੇਖਾਂਗੇ ਕਿ ਕੀ ਕਰਨਾ ਵਾ।
ਲੋਕਾਂ ਦੇ ਭੈਣ ਭਰਾ ਨਾ ਬਚਾਉਂਦੇ ਆ ਵੀ ਆਹ ਕੰਮ ਹੋਇਆ ਵਾ ਤੇ ਬਚ ਜਾਣ, ਪਰ ਤੁਸੀਂ ਤਾਂ ਸਾਨੂੰ ਫਸਾਉਣ ਡਏ ਜੇ। ਤੁਸੀਂ ਆਂਦੇ ਹੋਣੇ ਆ ਵੀ ਉੜਕੇ ਆਏ ਆ, ਹੁਣ ਹੁਣ ਚੰਗੀ ਤਰ੍ਹਾਂ ਇਹਨਾਂ ਦੀ ਜਾਨ ਕੱਢੀਏ।
ਤੁਹਾਨੂੰ ਅਸੀਂ ਨਹੀਂ ਫਸਾਇਆ, ਗੱਡੀ ਦੇ ਲਾਲਚ ਨੇ ਫਸਾਇਆ। ਨਹੀਂ ਇੰਨਾ ਲਾਲਚ ਸੀ ਉਦੋਂ ਗੱਡੀ ਤੇ ਘਰ ਖਲੋਤੀ, ਫਿਰ ਕੀ ਲੋੜ ਸੀ ਮੰਗਣ ਦੀ?
ਜੇ ਨਾ ਇਹ ਕੰਮ ਕਰਦੇ ਨਾ ਤੇ ਉਹਨੇ ਦਸ ਤੇ ਮਿੰਟ ਲੱਗਣੇ ਸੀ, ਉਸੇ ਵੇਲੇ ਪੁਲਿਸ ਸੱਦ ਲੈਣੀ ਸੀ। ਤੇ ਗਲਤੀ ਇਹਨਾਂ ਦੀ ਆਪਣੀ ਆ, ਜਦੋਂ ਭਾਜੀ ਆਪ ਗਿਆ ਵਾ ਤੇ ਦਰਵਾਜ਼ਾ ਤੇ ਬੰਦ ਨਹੀਂ ਕਰਕੇ ਗਿਆ।
ਅੱਜ ਨਹੀਂ ਤੇ ਕੱਲ ਸਜ਼ਾ ਤੇ ਮਿਲਣੀ ਮਿਲਣੀ ਆ, ਫੇਰ ਪਤਾ ਲੱਗਣਾ ਇਹਨਾਂ ਨੂੰ, ਫੇਰ ਆਉਣਾ ਇਹਨਾਂ ਨੇ, ਵੇਖਿਓ ਸਹੀ।
ਨਾ ਨਾ ਭੈਣ ਜੀ, ਮੈਨੂੰ ਇਹ ਆ ਵੀ ਫਟਾਫਟ ਸੰਦੀਪ ਲਾਗੇ ਚੱਲ ਜਾਈਏ। ਮੈਨੂੰ ਬੜਾ ਡਰ ਲੱਗਣ ਡਿਆ ਜੀ, ਪਤਾ ਨਹੀਂ ਕੀ ਹੋਣ ਡਿਆ ਵਾ ਇੱਥੇ ਤੇ ਨਾ ਰਹਿਣ ਨੂੰ ਜੀ ਨਹੀਂ ਕਰਨ ਡਿਆ। ਨਾਲੇ ਇਹ ਆ ਜੇ ਉੱਥੇ ਚੱਲ ਜਾਂਗੇ, ਜਿਹੜਾ ਇੱਥੇ ਲੋਕ ਦੇ ਫਿਰਨ ਡਏ ਆ, ਇਹ ਤੋਂ ਤਾਂ ਖਲਾਸੀ ਹੋ ਜੂ ਸਾਡੀ।